ਹਾਂਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਹੋ ਭਰਾ? ਸਾਰੇ ਤੇ ਅੱਜ ਆਪਾਂ ਭਰਾ ਤੁਹਾਨੂੰ ਦੱਸਾਂਗੇ ਆਰ ਬੀ ਟੂ ਇੰਜੈਕਸ਼ਨ ਬਾਰੇ, ਕਦੋਂ ਲਾਉਣਾ, ਕਦੋਂ ਲਾਉਣਾ ਸਹੀ ਆ, ਹਨਾ, ਤੇ ਕਿਵੇਂ ਵਰਤਣਾ, ਸਾਰਾ ਕੁਝ ਦੱਸਾਂਗੇ। ਵੀਡੀਓ 'ਚ ਬਣੇ ਰਹੋ। ਤੇ ਮੈਂ ਤੁਹਾਡਾ ਆਪਣਾ ਭਰਾ Guri Tura. ਤੇ ਆਪਾਂ ਅੱਜ ਜਿਹੜਾ ਟੌਪਿਕ ਲੈ ਕੇ ਆਇਆ ਆਰ ਬੀ ਟੂ ਇੰਜੈਕਸ਼ਨ ਤੇ। ਜਿੰਨੇ ਭਰਾ ਨਵੇਂ ਜੁੜੇ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਭ ਤੋਂ ਪਹਿਲਾਂ ਆਰ ਬੀ ਟੂ ਇੰਜੈਕਸ਼ਨ ਦੀ ਆਪਾਂ ਤੁਹਾਨੂੰ ਫੋਟੋ ਦਿਖਾਉਂਦੇ ਹਾਂ। ਆਹ ਭਰਾ ਵੈਕਸੀਨ ਆਰ ਬੀ ਟੂ ਵਾਲੀ, ਹਜ਼ਾਰ ਕਬੂਤਰਾਂ ਦੀ ਡੋਜ਼ ਹੁੰਦੀ ਹੈ ਇਹਦੇ 'ਚ। ਤੇ ਜਦੋਂ ਭਰਾ ਤੁਸੀਂ ਇਹਨੂੰ ਲੈ ਕੇ ਆਉਂਦੇ ਹੋ ਤਾਂ ਬਰਫ਼ 'ਚ ਹੀ ਰੱਖਣਾ, ਜਦੋਂ ਲਾਉਣਾ ਉਦੋਂ ਵੀ ਬਰਫ਼ 'ਚ ਰੱਖ ਕੇ ਲਾਉਣਾ। ਜੇਕਰ ਤੁਹਾਡੇ ਕਬੂਤਰ, ਤੁਸੀਂ ਇਹ ਪੂਰੀ ਸ਼ੀਸ਼ੀ 'ਚ ਵੀ ਘੋਲ ਕੇ ਇਹਨੂੰ ਰੱਖ ਸਕਦੇ ਹੋ, ਕਿਉਂਕਿ ਇਹਦੇ 'ਤੇ ਟੋਟਲ ਹਜ਼ਾਰ ਕਬੂਤਰ ਦੀ ਡੋਜ਼ ਹੁੰਦੀ ਆ। ਅਤੇ ਇੱਦਾਂ ਦੀ ਤੁਹਾਨੂੰ ਭਰਾ ਨਾਲ ਦੇਣਗੇ, ਇਹਦੇ 'ਚ ਤੁਸੀਂ ਘੋਲ ਕੇ ਲਾ ਸਕਦੇ ਹੋ। ਕਈ ਭਰਾ ਕੀ ਕਰਦੇ ਨੇ, ਇਹਦੇ 'ਚੋਂ ਥੋੜ੍ਹਾ ਜਿਹਾ ਪਾਣੀ ਲੈ ਲੈਂਦੇ ਨੇ ਅਤੇ ਇਹਨੂੰ ਸਾਰਾ ਪਾ ਲੈਂਦੇ ਨੇ ਭਰਾ, ਉਹ ਡੋਜ਼ ਹਾਈ ਹੋ ਜਾਂਦੀ ਆ। ਹਾਈ ਡੋਜ਼ ਕਰਕੇ ਵੀ ਕਬੂਤਰ ਕਈ ਭਰਾਵਾਂ ਦੇ ਮਰ ਜਾਂਦੇ ਨੇ ਜਾਂ ਫਿਰ ਰਿਐਕਸ਼ਨ ਕਰ ਜਾਂਦੀ ਹੈ ਦਵਾਈ ਇਹ। ਠੀਕ ਆ ਭਰਾ, ਜਦੋਂ ਵੀ ਤੁਸੀਂ ਵਰਤਣੀ ਆ ਇਹਨੂੰ, ਇਹਦੇ 'ਚ ਸਾਰੀ 'ਚ ਪਾ ਕੇ, ਇਹਦੇ ਵਿੱਚੋਂ ਫਿਰ ਕੱਢ ਕੇ ਉਹਦੇ 'ਚ ਬਰਫ਼ ਦੀ ਡਲੀ ਸਿੱਟ ਕੇ ਜਦੋਂ ਤੁਸੀਂ ਲਾਉਣੀ ਆ, ਤਾਂ ਫਿਰ ਤੁਸੀਂ ਇਹ ਚੀਜ਼ ਦੀ ਯੂਜ਼ ਕਰਨਾ ਇਹਨੂੰ। ਠੀਕ ਆ ਭਰਾ, ਜ਼ਿਆਦਾਤਰ ਕਬੂਤਰਬਾਜ਼ ਭਰਾ ਇਹ ਪੁੱਛਦੇ ਨੇ ਵੀ ਇਹਨੂੰ ਕਦੋਂ ਅਤੇ ਕਿਹੜੇ ਟਾਈਮ ਯੂਜ਼ ਕਰੀਏ। ਤਾਂ ਜਿਹੜਾ ਇਹਨੂੰ ਯੂਜ਼ ਕਰਨ ਦਾ ਟਾਈਮ ਹੁੰਦਾ ਭਰਾ, ਉਹ ਨਵੰਬਰ ਅਤੇ ਦਸੰਬਰ ਮਹੀਨਾ ਹੁੰਦਾ। ਠੀਕ ਹੈ ਭਰਾ, ਅਤੇ ਉਸ ਟਾਈਮ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਅਤੇ ਬਹੁਤ ਜ਼ਿਆਦਾ ਭਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਜਿੱਦਾਂ ਭਾਦੋ ਦੇ ਵਿੱਚ ਆ ਕੇ ਬਿਮਾਰ, ਸਾਉਣ 'ਚ ਆ ਕੇ, ਹੈ ਨਾ, ਉਦੋਂ ਭਰਾ ਤੁਸੀਂ ਲਸੋਟਾ ਵਰਤ ਸਕਦੇ ਹੋ। ਜਿਹੜਾ ਆਪਾਂ ਲਸੋਟਾ ਪਾਉਂਦੇ ਹਾਂ ਕਬੂਤਰਾਂ ਨੂੰ, ਉਦੋਂ ਤੁਸੀਂ ਉਹ ਵਰਤ ਸਕਦੇ ਹੋ। ਅਤੇ ਜਦੋਂ ਤੁਸੀਂ ਇਹ ਵਰਤਣਾ ਤਾਂ ਉਹਦਾ ਕਾਰਨ ਇਹ ਆ ਭਰਾ, ਜਿਹੜੀ ਇਹ ਦਵਾਈ ਹੈ ਇਹ ਤੁਸੀਂ ਵਰਤਣੀ ਆ ਨਵੰਬਰ ਅਤੇ ਦਸੰਬਰ ਦੇ ਵਿੱਚ, ਅਤੇ ਬਹੁਤ ਸੋਹਣਾ ਰਿਜ਼ਲਟ ਆ। ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਆ ਨਾ ਵੀ ਇਹ ਚੀਜ਼ ਸ਼ੂਗਰ ਵਾਲੀ ਸਰਿੰਜ ਨਾਲ ਭਰਾ, ਠੀਕ ਆ, ਆ ਜ਼ੀਰੋ ਤੋਂ ਲੈ ਕੇ ਪੰਜ ਤੱਕ, ਚਾਰ, ਪੰਜ, ਇੱਥੇ ਤੱਕ ਤੁਸੀਂ ਲਾ ਸਕਦੇ ਹੋ, ਇੱਦੋਂ ਗਾਂਹ ਨਾ ਲਾਇਓ। ਠੀਕ ਆ ਭਰਾ, ਅਤੇ ਅੱਜ ਦੀ ਜਾਣਕਾਰੀ ਭਰਾ ਆਪਣੀ ਆਰ ਬੀ ਟੂ 'ਤੇ ਸੀ, ਅਤੇ ਜਿਹੜੇ ਮਹੀਨੇ 'ਚ ਵਰਤਣਾ ਆਪਾਂ ਤੁਹਾਨੂੰ ਇਹ ਵੀ ਦੱਸਤਾ। ਠੀਕ ਆ ਭਰਾ, ਧੰਨਵਾਦ। ਜਿਹੜੇ ਭਰਾ ਨਵੇਂ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਦੇ ਬੈਲ ਆਈਕਨ ਦੇ ਬਟਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਠੀਕ ਹੈ ਭਰਾ, ਧੰਨਵਾਦ।